ਅਸਲਾਮ ਵਾਲੇਕੁਮ ਜੀ ਤੁਹਾਨੂੰ ਸਾਰਿਆਂ ਨੂੰ। ਤੋਂ ਅਸੀਂ ਆ ਰਹੇ ਹਾਂ ਜੀ ਉਨੱਤੀ ਜੁਲਾਈ ਪਿੰਡ ਮਾਲਪੁਰ, ਬਾਪੂ ਗੰਗਾ ਦਾਸ ਮਹਾਰਾਜ ਔਰ ਬਾਪੂ ਕੁੰਭਦਾਸ ਮਹਾਰਾਜ ਦੇ ਦਰਬਾਰ। ਤੋਂ ਆਓ ਆਪਾਂ ਸਾਰੇ ਜਣੇ ਰਲ ਮਿਲ ਕੇ ਦਾਤਿਆਂ ਦੇ ਰੌਣਕਾਂ ਲਾਈਏ। ਤੋਂ ਮਿਲਦੇ ਹਾਂ ਜੀ ਉਨੱਤੀ ਜੁਲਾਈ ਪਿੰਡ ਮਾਲਪੁਰ ਦਾਤਾ ਜੀ ਦੇ ਦਰਬਾਰ। ਜੈ ਦਾਤਿਆਂ ਦੀ, ਜੈ ਸਰਕਾਰ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਪਿਆਰ ਸਤਿਕਾਰ ਆਪ ਸਭ ਦੇ ਲਈ। ਅ, ਬਾਪੂ ਗੰਗਾ ਦਾਸ ਜੀ ਹੋਰਾਂ ਦੀ ਨੌਵੀਂ ਬਰਸੀ ਆ ਗਈ। ਉਹਨਾਂ ਦਾ ਜਿਹੜਾ ਮੁੱਖ ਸਥਾਨ ਹੈ ਮਾਲਪੁਰ, ਤੇ ਉੱਥੇ ਇਹ ਬਰਸੀ ਮਨਾਈ ਜਾਣੀ ਹੈ ਇੱਕੀ ਜੁਲਾਈ ਤੋਂ ਉਨੱਤੀ ਜੁਲਾਈ ਤੱਕ। ਸੋ ਉਨੱਤੀ ਜੁਲਾਈ ਨੂੰ ਅ, ਆਪਣਾ ਪ੍ਰੋਗਰਾਮ ਹੈ ਉੱਥੇ। ਹੋਰ ਬਹੁਤ ਸਾਰੇ ਗਵੱਈਏ ਆ, ਬਾਈ ਸਰਦਾਰ ਅਲੀ ਸਾਹਿਬ ਨੇ, ਜੋਤੀ ਨੂਰਾ ਹੈ ਆਪਣੀ, ਤੇ ਅ, ਨਿਜ਼ਾਮੀ ਬ੍ਰਦਰ ਨੇ, ਸੋ ਹੋਰ ਬਹੁਤ ਸਾਰੇ ਗਵੱਈਏ ਨੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਪਹੁੰਚਿਓ ਤੇ ਮਿਲ ਕੇ ਆਪਾਂ ਮਹਾਰਾਜ ਦੇ ਸੋਹਲੇ ਗਾਵਾਂਗੇ। ਤੇ ਨਾਲ ਅ, ਸਾਡੇ ਵੀਰ ਬਾਈ ਮਨਦੀਪ ਸਿੰਘ ਹੋਰਾਂ ਲਈ, ਉਹਨਾਂ ਦੀ ਪੂਰੀ ਸੰਗਤ ਲਈ ਅਸੀਂ ਬਹੁਤ ਬਹੁਤ ਪਿਆਰ ਸਤਿਕਾਰ ਭੇਜਦੇ ਹਾਂ। ਬਾਕੀ ਆ ਕੇ ਦਰਸ਼ਨ ਦਿਦਾਰੇ ਕਰਦੇ ਹਾਂ। ਸੋ ਆਇਓ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਉਨੱਤੀ ਜੁਲਾਈ ਨੋਟ ਕਰ ਲਓ ਜੀ। ਬਹੁਤ ਬਹੁਤ ਆਦਰ ਸਤਿਕਾਰ, ਸਤਿ ਸ੍ਰੀ ਅਕਾਲ।